ਜ਼ਿਲ੍ਹੇ ਦੇ ਪ੍ਰਧਾਨ ਲਾਡੀ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕੋਟਲੀ ਸਾਹਿਬ, ਸਾਡੇ ਐਮਐਲਏ ਸਾਹਿਬ ਦਹੀਆ ਸਾਹਿਬ, ਸਾਡੇ ਡਾਕਟਰ ਦਹੀਆ ਜੀ, ਰਜਿੰਦਰ ਜੀ ਸਾਡੇ ਕਰਤਾਰਪੁਰ ਸਾਹਿਬ ਤੋਂ, ਤੇ ਭੈਣ ਜੀ ਤੇ ਉਹਨਾਂ ਦੇ ਸਾਰੇ ਹੀ ਜਿਹੜੇ ਸਮਰਥਕ ਸਾਥੀ ਨੇ, ਬਹੁਤ ਸਾਰੇ ਜਲੰਧਰ ਵੈਸਟ ਦੇ ਸਾਡੇ ਉਹ ਆਗੂ ਵੀ ਇੱਥੇ ਖੜੇ ਨੇ, ਬਲਾਕਾਂ ਦੇ ਪ੍ਰਧਾਨ ਤੇ ਉਹ ਆਗੂ ਜਿਹੜੇ ਸਾਰੇ ਇਸ ਟਿਕਟ ਦੇ ਦਾਅਵੇਦਾਰ ਸਨ, ਲੇਕਿਨ ਪਾਰਟੀ ਨੇ ਸਾਰਿਆਂ ਦੇ ਨਾਲ ਗੱਲਬਾਤ ਕਰਕੇ, ਸਾਰੀ ਲੀਡਰਸ਼ਿਪ ਨੇ ਔਰ ਸਰਵਿਆਂ ਦੇ ਮੁਤਾਬਕ ਜੋ ਵੀ ਪਾਰਟੀ ਨੇ ਫੈਸਲਾ ਲਿਆ, ਹਾਈ ਕਮਾਂਡ ਨੇ, ਆਦਰਨੀਆ ਖਰਗੇ ਸਾਹਿਬ ਔਰ ਰਾਹੁਲ ਗਾਂਧੀ ਜੀ ਦੇ ਜੋ ਫੈਸਲਾ ਲਿਆ ਕਿ ਕਾਂਗਰਸ ਪਾਰਟੀ ਦੀ ਜਿਹੜੀ ਟਿਕਟ ਹੈ ਉਹ ਭੈਣ ਜੀ ਸੁਰਿੰਦਰ ਕੌਰ ਨੂੰ ਦੇ ਕੇ ਨਵਾਜਿਆ। ਸੋ ਮੈਂ ਸਮਝਦਾ ਕਿ ਬੇਹੱਦ ਇਸ ਗੱਲ ਦੀ ਸਾਨੂੰ ਖੁਸ਼ੀ ਹੈ ਔਰ ਮੈਂ ਵਧਾਈ ਦੇਣਾ ਚਾਹਣਾ ਭੈਣ ਜੀ ਹੋਰਾਂ ਨੂੰ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਇਸ ਕਾਬਿਲ ਸਮਝਿਆ ਕਿ ਉਹ ਸਾਡੇ ਇਸ ਬਾਈ ਇਲੈਕਸ਼ਨ ਦੇ ਵਿੱਚ ਉਮੀਦਵਾਰ ਹੋਣਗੇ। ਔਰ ਜਿਸ ਪ੍ਰਕਾਰ ਇਹਨਾਂ ਦਾ ਕੈਰੀਅਰ ਰਿਹਾ, ਪੰਜ ਵਾਰ ਲਗਾਤਾਰ ਮਿਊਨਿਸਪਲ ਕੌਂਸਲਰ ਰਹੇ ਔਰ ਬਹੁਤ ਚੰਗੇ ਤਰੀਕੇ ਨਾਲ, ਸਾਥੀ ਵੀ ਸਾਥ ਛੱਡ ਗਏ। ਮੇਰੇ ਕਹਿਣ ਦਾ ਮਤਲਬ ਕਿ ਹਮਸਫਰ ਇਹਨਾਂ ਦੇ ਪਤੀ, ਇਹਨਾਂ ਦੇ ਘਰ ਵਾਲਾ ਸਾਹਿਬ ਵਿਚਾਰੇ ਚਲੇ ਗਏ ਸਨ, ਲੇਕਿਨ ਬਹੁਤ ਚੰਗੇ ਤਰੀਕੇ ਦੇ ਨਾਲ ਇੱਕ ਆਮ ਸਾਦਾ ਸਧਾਰਨ ਜੀਵਨ ਬਤੀਤ ਕਰਕੇ ਆਪਦੀ ਸੇਵਾ ਕੀਤੀ, ਆਪਦੇ ਪਰਿਵਾਰ ਦੀ ਸੇਵਾ ਕੀਤੀ, ਬੱਚਿਆਂ ਦੀ ਪਰਵਰਿਸ਼ ਕੀਤੀ ਤੇ ਨਾਲ ਹੀ ਨਾਲ ਮੈਨੂੰ ਲੱਗਦਾ ਕਿ ਸਮਾਜ ਸੇਵਾ ਵੀ ਬਹੁਤ ਚੰਗੇ ਤਰੀਕੇ ਨਾਲ ਨਿਭਾਈ ਔਰ ਅੱਜ ਤੱਕ ਇੱਕ ਵੀ ਤਰੀਕ, ਇੱਕ ਵੀ ਕਿਸੇ ਕਿਸਮ ਦਾ ਆਪਦੇ ਤੇ ਅਣਸ਼ਨ ਨਹੀਂ ਲੱਗਣ ਦਿੱਤਾ, ਕੋਈ ਇਲਜ਼ਾਮ ਨਹੀਂ ਲੱਗਣ ਦਿੱਤਾ। ਔਰ ਮੈਨੂੰ ਪੂਰਨ ਉਮੀਦ ਹੈ ਕਿ ਸਾਡੀ ਸਾਰੀ ਲੀਡਰਸ਼ਿਪ, ਬਾਜਵਾ ਸਾਹਿਬ, ਚੰਨੀ ਸਾਹਿਬ ਤੇ ਤਮਾਮ ਸਾਰੇ ਕਾਂਗਰਸ ਦੇ ਪੰਜਾਬ ਦੇ ਲੀਡਰ ਸਾਹਿਬਾਨ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਲੰਧਰ ਵਿਖੇ ਰਹਿ ਕੇ ਸਾਰੇ ਜਾਣੇ ਪੂਰਾ ਹੰਭਲਾ ਮਾਰ ਕੇ ਅਸੀਂ ਇਸ ਸੀਟ ਤੇ ਕੰਮ ਕਰਾਂਗੇ। ਔਰ ਜਲੰਧਰ ਦੇ ਲੋਕ ਬਹੁਤ ਸਮਝਦਾਰ ਤੇ ਸਿਆਣੇ ਹੈ, ਬਹੁਤ ਮੈਂ ਸਮਝਦਾ ਕਿ ਦੂਰ ਅੰਦੇਸ਼ੀ ਵਾਲੇ ਹੈ। ਔਰ ਜਿਸ ਪ੍ਰਕਾਰ ਦਾ ਸਾਡਾ ਉਮੀਦਵਾਰ ਹੈ, ਔਰ ਲੋਕ ਅੱਜ ਕੱਲ ਉਮੀਦਵਾਰ ਵਧੇਰੇ ਚੈੱਕ ਕਰਦੇ ਨੇ ਕਿ ਇਸ ਪ੍ਰਕਾਰ ਦੇ ਉਮੀਦਵਾਰ ਨੇ, ਕਹਿਣੀ ਤੇ ਕਥਨੀ ਦੇ ਪੱਕੇ ਹੈ ਕਿ ਨਹੀਂ ਹੈ। ਇਸ ਤਰ੍ਹਾਂ ਤਾਂ ਨਹੀਂ ਕਦੇ ਕੋਈ ਇੱਧਰ ਚਲਾ ਗਿਆ, ਕਦੇ ਇੱਧਰ ਚਲਾ ਗਿਆ। ਅੱਜ ਕੱਲ ਬੇਵਫਾ ਲੋਕ ਜ਼ਿਆਦੇ ਨੇ ਔਰ ਜਿਹੜੇ ਲੋਕ ਬੇਵਫਾ ਲੋਕ ਨੇ, ਉਹ ਲੋਕਾਂ ਨਾਲ ਵੀ ਵਫਾ ਨਹੀਂ ਕਰ ਸਕਦੇ। ਸੋ ਮੈਨੂੰ ਲੱਗਦਾ ਕਿ ਅੱਜ ਕੱਲ ਪੋਲੀਟੀਸ਼ੀਅਨ ਦਾ ਵਧੀਆ ਕਰੈਕਟਰ ਹੋਣਾ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਪਾਰਟੀ ਨੇ ਫੈਸਲਾ ਲਿਆ ਕਿ ਸੁਰਿੰਦਰ ਕੌਰ ਜੀ ਨੂੰ ਟਿਕਟ ਦਿੱਤੀ ਹੈ। ਮੈਂ ਅੱਜ ਸਵੇਰ ਸਵੇਰ ਇਸ ਕਰਕੇ ਆਇਆ, ਅੱਜ ਨੋਮੀਨੇਸ਼ਨ ਕਾਗਜ਼ ਦੇ ਅਖੀਰਲਾ ਦਿਨ ਹੈ। ਫੈਸਲਾ ਇਹ ਹੋਇਆ ਕਿ ਨੋਮੀਨੇਸ਼ਨ ਅੱਜ ਭਰੇ ਜਾਣੇ ਹੈ। ਸਮੁੱਚੀ ਲੀਡਰਸ਼ਿਪ ਤੇ ਸਾਡੇ ਲੋਕਲ ਐਮਪੀ ਚਰਨਜੀਤ ਸਿੰਘ ਚੰਨੀ ਸਾਹਿਬ ਇਹ ਇੱਥੇ ਨੋਮੀਨੇਸ਼ਨ ਦੇ ਸਮੇਂ ਸ਼ਾਮਿਲ ਰਹਿਣਗੇ। ਔਰ ਮੈਂ ਇਸ ਕਰਕੇ ਸਵੇਰ ਆਇਆ ਕਿਉਂਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਨੇ ਨੌਜਵਾਨਾਂ ਦੀ ਲੜਾਈ ਲੜਨ ਦਾ ਫੈਸਲਾ ਕੀਤਾ ਹੈ। ਨੀਟ ਦੇ ਜਿਹੜੇ ਐਗਜ਼ਾਮਸ ਹੈ ਜਿਹੜੇ ਲੀਕ ਹੋਏ ਔਰ ਕਿਸ ਤਰ੍ਹਾਂ ਬੱਚਿਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ ਹੈ, ਕਿਸ ਤਰ੍ਹਾਂ ਵਿਚਾਰੇ 4-4 ਸਾਲ ਬੱਚੇ ਮਿਹਨਤ ਕਰਕੇ ਅੱਜ ਰੋ ਕੁਰਲਾ ਰਹੇ ਹੈ, ਮਾਪਿਓ ਰੋ ਕੁਰਲਾ ਰਹੇ ਨੇ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਦੇਸ਼ ਦੇ ਵਿੱਚ ਧਾਂਦਲੀ ਹੋਈ ਹੈ ਔਰ ਇਹ ਸਮਾਂ ਕਿ ਅਸੀਂ ਨੌਜਵਾਨਾਂ ਦੇ ਨਾਲ ਖੜ ਕੇ ਉਹਨਾਂ ਦੀ ਲੜਾਈ ਲੜੀਏ। ਸੋ ਸਮੁੱਚੀ ਕਾਂਗਰਸ ਪਾਰਟੀ ਨੇ ਦੇਸ਼ ਭਰ ਦੇ ਹੈੱਡਕੁਆਰਟਰਸ ਤੇ ਧਰਨੇ ਲਾਉਣ ਦਾ ਫੈਸਲਾ ਕੀਤਾ ਹੈ। ਸੋ ਇਸ ਕਰਕੇ ਮੈਂ ਨੋਮੀਨੇਸ਼ਨ 'ਚ ਅੱਜ ਨਹੀਂ ਆ ਸਕਾਂਗਾ। ਮੈਂ ਸਵੇਰ ਹਾਜ਼ਰੀ ਲਵਾ ਕੇ ਜਾ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਮੁਕੰਮਲ ਤੌਰ ਤੇ, ਮੈਂ ਇਹ ਤਾਂ ਨਹੀਂ ਕਹਾਂਗਾ ਦੂਜੀਆਂ ਪਾਰਟੀਆਂ ਨੂੰ ਕਿ ਮੈਂ ਘਰ ਲਵਾਂਗਾ ਤੇ ਫਲਾਂ ਲਵਾਂਗਾ, ਲੇਕਿਨ ਅਸੀਂ ਪਹਿਲਾਂ ਵੀ ਨੇੜਿਓਂ ਹੋ ਕੇ ਔਰ ਜਲੰਧਰ ਦੇ ਵਿੱਚ ਲੋਕਾਂ ਨਾਲ ਰਹਿ ਕੇ, ਵਾਰਤਾਲਾਪ ਬਣਾ ਕੇ, ਲੋਕਾਂ ਦੀਆਂ ਤਕਲੀਫਾਂ ਤੋਂ ਸਾਰੀਆਂ ਜਿਹੜੀਆਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਲੋਕਾਂ ਦੀ ਸੇਵਾ ਕਰਨ।
Subscribe to One India channel and never miss an update.